ਜਿਹੜੇ ਡਾਕੂਮੈਂਟ ਜਿਹੜੇ ਨੇ ਉਹ ਵੀ ਚੈੱਕ ਕੀਤੇ ਜਾ ਰਹੇ ਨੇ।
ਜਾਂ ਆਪਣੇ
ਤੁਸੀਂ ਦੇਖ ਸਕਦੇ ਹੋ ਕਿ
ਉਹਨਾਂ ਵਾਲੀ ਗੱਲ ਨਹੀਂ, ਜਾਂ ਮੌਕੇ ਦਾ ਚਲਾਨ ਕਰਾ ਲਾ ਸੀਟ ਬੈਲਟ ਦਾ, ਮੌਜੂਦਾ ਦਾ ਮੌਕੇ ਦਾ ਕਰਾ ਲਾ। ਤੇ ਜਾਂ ਮੇਰਾ ਵੀਰ ਹੈਗਾ ਜੀ ਕਾਕਾ ਜੀ, ਇਹਦਾ ਕਾਗਜ਼ ਪੱਤਰ ਦਿਖਾਓ। ਤੁਹਾਡੇ ਕੋਲ ਕਾਗਜ਼ ਪੱਤਰ ਨਹੀਂ, ਬੰਦ ਹੋਣੀ ਜੇ ਫਿਰ।
ਸਾਰੇ ਕੋਈ ਡਾਕੂਮੈਂਟ ਤੇਰੇ ਕੋਲ ਹੈਗੇ ਆ ਜਾਂ ਤੁਸੀਂ ਆਨਲਾਈਨ ਚੈੱਕ ਹੋ ਸਕਦੇ ਜੀ।
ਡਾਕੂਮੈਂਟ, ਇੱਧਰ ਮੇਰੀ ਸੁਣੋ ਗੱਲ, ਡਾਕੂਮੈਂਟ ਲੈ ਕੇ ਚੱਲਣ ਵਾਸਤੇ ਹੁੰਦੇ ਆ ਨਾਲ, ਨਾ ਕਿ ਘਰ ਰੱਖਣ ਵਾਸਤੇ ਹੁੰਦੇ ਡਾਕੂਮੈਂਟ।
ਆਨਲਾਈਨ ਚੈੱਕ ਹੋ ਜਾਂਦੇ ਨਾ।
ਆਨਲਾਈਨ ਚੈੱਕ, ਡਿਜੀ ਲੋਕਰ ਤੁਸੀਂ ਦਿਖਾਓ ਮੈਨੂੰ, ਲਓ
ਡਿਜੀਟਲ ਆਪਣੇ ਫੋਨ 'ਚ ਕਰੋ ਤੇ ਸਕੈਨ ਕਰੋ।
ਡਿਜੀ ਲੋਕਰ, ਡਿਜੀ ਲੋਕਰ ਤੇ ਦਿਖਾਓ ਸਾਨੂੰ, ਦਿਖਾਓ ਡਿਜੀ ਲੋਕਰ ਤੇ ਦਿਖਾਓ ਨਾ।
ਭਰਾ ਡਿਜੀ ਲੋਕਰ ਤੇ ਗੱਡੀ ਪਾ ਲਓ ਮੇਰੇ ਭਰਾ ਬਣ ਕੇ, ਵੀਰ ਬਣ ਕੇ। ਗੱਡੀ ਕੋ ਚਲਾਉਣੇ ਆ। ਮੈਨੂੰ ਚਲਾਉਣ ਦਾ ਨਾ ਕੋਈ ਕੋਈ ਗੱਲ ਕਰ ਲਓ, ਚਲਾਨ ਕਰ ਦੂੰ ਦੋਨਾਂ ਦਾ।
ਜੇ ਤੂੰ ਚਲਾਉਣਾ ਵੀਰ ਤੇ ਕਰਾ ਲਾ, ਨਹੀਂ ਤਾਂ ਉਹ ਉਹਨਾਂ ਨਾਲ ਗੱਲ ਕਰਾ, ਮੇਰੇ ਨਾਲ ਉਹਨਾਂ ਨਾਲ ਕਰਾ ਗੱਲ, ਉਹਨਾਂ ਨਾਲ ਕਰਾ ਗੱਲ, ਮੇਰੇ ਨਾਲ ਨਹੀਂ ਉਹਨਾਂ ਨਾਲ ਪਹਿਲਾਂ 1000 ਰੁਪਇਆ ਦੇ, ਲੈ ਦੇ, ਲੈ ਦੇ, ਲੈ 1000 ਰੁਪਇਆ।
ਮੈਂ ਕਹਿੰਦਾ ਵੀ ਆਹ ਆਨਲਾਈਨ ਚਲਾਨ ਕਰ ਦੋ, 1000 ਦਾ ਤੁਸੀਂ ਚਲਾਨ ਕਰ ਦੋ। ਮੈਂ ਦੇਣਾ 1000 ਰੁਪਏ ਕਰੋ ਤੁਸੀਂ ਮੈਂ ਦੇਣਾ ਤੁਹਾਨੂੰ 1000। ਚਲਾਨ ਕਰ ਦੋ, ਕੋਈ ਗੱਲ ਨਹੀਂ, ਚਲਾਨ ਕਰੋ ਤੁਸੀਂ ਗੱਲ ਕਰ ਲਓ ਤਾਂ
ਉਹਦਾ ਚਲਾਨ ਹੋਣਾ, ਗੱਲ ਹੀ ਨਹੀਂ।
ਉਹ ਵੀਰ ਜੀ ਆਂਦੇ ਚਲਾਨ ਕੋਈ ਨਹੀਂ ਕਰਾ ਦੇਣਾ।
ਲੈ 1000 ਰੁਪਇਆ।
ਚਲਾ ਬੰਦਾ ਦੇ ਕੋਲ ਐਸਐਚਓ ਸਾਹਿਬ ਉਹ ਵੀ ਮੌਕੇ ਤੇ ਠੀਕ ਕਿਹੜੀ ਗੱਲ ਆ, ਆ ਕੇ ਕੋਈ ਗੱਲ ਨਹੀਂ ਕਰਦੇ। ਠੀਕ ਆ।
ਇੱਧਰ ਆ, ਡੈਡੀ ਦਾ ਨਾਂ ਉਹ ਸਾਂ ਕਰੀ।
ਭਾਜੀ, ਅੱਜ ਜਿਹੜਾ ਸਪੈਸ਼ਲ ਨਾਕਾ ਇੱਥੇ ਲਗਾਇਆ ਗਿਆ ਜੱਜ ਸਾਹਿਬ ਇੱਥੇ ਆਏ, ਕੀ ਕਹਿਣਾ?
ਜੀ, ਅੱਜ ਸਪੈਸ਼ਲ ਨਾਕਾ ਲਾਇਆ ਗਿਆ, ਜਿਹੜੇ ਨਵੇਂ ਕਾਨੂੰਨ 1 ਤਰੀਕ ਨੂੰ ਆ ਰਹੇ ਨੇ ਜਿਹੜੇ ਬੱਚਿਆਂ ਦੇ ਸਬੰਧ ਵਿੱਚ, ਉਹਦੇ ਸਬੰਧ ਚ ਇਹ ਲਗਾਇਆ ਗਿਆ ਜੀ। ਨਾਲ ਸਾਡੇ ਜੱਜ ਸਾਹਿਬ ਸੀਜੀਐਮ ਸਾਹਿਬ ਸੀਗੇ, ਨਾਲ ਸਾਡੇ ਡੀਐਸਪੀ ਏਸੀਬੀ ਜਸਵੀਰ ਸਿੰਘ ਜੀ ਸਾਡੇ ਹਾਜ਼ਰ ਸੀਗੇ ਜੀ।
ਕੀ ਲੋਕਾਂ ਨੂੰ ਕੀ ਅਪੀਲ ਕਰਨੀ ਚਾਹੋਗੇ ਜਿਹੜੇ ਬੱਚਿਆਂ ਨੂੰ ਮੋਟਰਸਾਈਕਲ ਦੇ ਕੇ ਭੇਜਦੇ ਨੇ?
ਅਸੀਂ ਤਾਂ ਜੀ ਲੋਕ ਇਹ ਬੱਚਿਆਂ ਨੂੰ ਤੇ ਲੋਕਾਂ ਦੇ ਜੇ ਆਪਣੇ ਅਪੀਲ ਕਰਨੀ ਚਾਹਾਂਗੇ ਕਿ ਜਿਹੜੇ 18 ਸਾਲ ਤੋਂ ਘੱਟ ਉਮਰ ਦੇ ਜਿਹੜੇ ਬੱਚੇ, ਉਹਨਾਂ ਨੂੰ ਉਹਨਾਂ ਦੇ ਪੇਰੈਂਟਸ ਕੋਈ ਵੀ ਆਪਣਾ ਵਹੀਕਲ ਨਾ ਦੇਣ, ਜਾਂ ਟੂ ਵੀਲਰ ਜਾਂ ਫੋਰ ਵੀਲਰ, ਕਿਉਂਕਿ ਨਵੇਂ ਕਾਨੂੰਨ ਜਿਹੜੇ ਬਹੁਤ ਸਖਤ ਆ ਰਹੇ ਆ। ਇਹਦੇ 'ਚ ਜੇ ਕੋਈ ਆਪਣਾ ਬੱਚਾ 18 ਸਾਲ ਤੋਂ ਘੱਟ ਫੜਿਆ ਜਾਂਦਾ ਆ, ਉਹ 3 ਸਾਲ ਦੀ ਸਜ਼ਾ ਉਹਦੇ ਤੇ ਮਾਪਿਆਂ ਨੂੰ ਤੇ 25,000 ਜੁਰਮਾਨਾ ਹੋਏਗਾ ਜੀ ਉਹਦਾ।
ਇਹ ਲੱਗਦਾ ਸਕੂਲ 'ਚ ਸੈਮੀਨਾਰ ਲਗਾਉਣ ਦੀ ਜ਼ਰੂਰਤ ਹੈ ਜੀ ਇਸ ਮਾਪਤ, ਕਿਉਂਕਿ ਜ਼ਿਆਦਾਤਰ ਬੱਚੇ ਸਕੂਲ 'ਚ ਹੀ ਲੈ ਕੇ ਜਾਂਦੇ ਨੇ।
ਇਹ ਦੇਖੋ ਸਰ, ਇਹ ਜਿਹੜੇ ਸੈਮੀਨਾਰ, ਇਹ ਸਾਡਾ ਇੱਕ ਵੱਖਰਾ ਐਜੂਕੇਸ਼ਨ ਸਟਾਫ ਹੁੰਦਾ, ਉਹ ਆਪਣੇ ਸੈਮੀਨਾਰ ਲਗਾ ਰਿਹਾ ਆ ਬੱਚਿਆਂ ਦੇ, ਉਹਦਾ ਟੀਚਰਾਂ ਦੇ, ਉਹਨਾਂ ਪੇਰੈਂਟਸ ਦੇ। ਅਸੀਂ ਆਪਣਾ ਹਰ ਇੱਕ ਨੂੰ ਮੈਸੇਜ ਦੇ ਰਹੇ ਹਾਂ ਤੇ ਅਖਬਾਰਾਂ 'ਚ ਕਢਾ ਰਹੇ ਹਾਂ।
ਕਿੰਨੇ ਕੁ ਬੱਚੇ ਜਿਹੜੇ ਨੇ ਅੱਜ ਤੁਸੀਂ ਡਿਟੇਨ ਕੀਤੇ, ਕਿੰਨੇ ਕੁ ਬੱਚਿਆਂ ਨੂੰ ਪੁੱਛਗਿੱਛ ਕੀਤੀ ਗਈ ਹੈ ਜੀ ਇਸ ਵਾਰ?
ਅੱਜ ਹੀ ਤਿੰਨ ਚਾਰ ਬੱਚੇ ਸੀਗੇ, ਉਹਨਾਂ ਨੂੰ ਵਾਰਨਿੰਗ ਦੇ ਕੇ ਉਹਨਾਂ ਦੇ ਪੇਰੈਂਟਸ ਨਾਲ ਗੱਲ ਕਰਕੇ ਉਹਨਾਂ ਨੂੰ ਆਪਣਾ ਸਟੇ ਛੱਡਿਆ ਗਿਆ ਹੈ। ਪਰ ਜਦੋਂ 1 ਤਰੀਕ ਤੋਂ ਬਾਅਦ ਜੇ ਕੋਈ ਇਦਾਂ ਦਾ ਸਾਡੇ ਮਾਮਲਾ ਸਾਹਮਣੇ ਆਉਂਦਾ ਆ, ਉਹਦਾ ਚਲਾਨ ਕਰਾਂਗੇ ਤੇ ਉਹਨਾਂ ਦੇ ਮਾਪੇ ਤੇ ਕਾਰਵਾਈ ਕਰਾਂਗੇ ਜੀ।
ਤੇ ਅੱਜ ਸਰ ਇੱਥੇ ਜਿਹੜੇ ਸਪੈਸ਼ਲ ਤੌਰ ਤੇ ਨਾਕਾਬੰਦੀ ਕੀਤੀ ਗਈ ਹੈ, ਇਹਦੇ ਵਿੱਚ ਜਿਹੜੇ ਕਿੰਨੇ ਕੁ ਚਲਾਨ ਕੀਤੇ ਗਏ ਨੇ?
ਇਹਦੇ ਤਕਰੀਬਨ ਅਸੀਂ 10 ਦੇ ਕਰੀਬ ਚਲਾਨ ਕੀਤੇ ਨੇ, ਜਿਹਦੇ ਵਿੱਚ ਬਿਨਾਂ ਸੀਟ ਬੈਲਟ, ਹੈਲਮਟ ਦੇ ਤੇ ਉਹ ਕੀਤੇ ਗਏ ਜੀ ਤੇ ਕਾਲੀਆਂ ਫਿਲਮਾਂ ਦੇ।
ਪਹਿਲੀ ਵਾਰ ਦੇਖਣ ਨੂੰ ਮਿਲ ਰਿਹਾ ਜੀ ਜੱਜ ਸਾਹਿਬ ਖੁਦ ਪਹੁੰਚ ਰਹੇ ਨੇ, ਕੀ ਲੱਗਦਾ ਕਿ ਨਾ ਪੁਲਿਸ ਦਾ ਵੀ ਮਨੋਬਲ ਵੱਧਦਾ ਹੈ ਜੀ?
ਜੀ ਬਿਲਕੁਲ ਜੀ, ਬਹੁਤ ਵਾਧਾ ਜੀ। ਜਦੋਂ ਸਾਡੇ ਸੀਨੀਅਰ ਅਫਸਰ ਜੱਜ ਸਾਹਿਬਾਨ ਵਰਗੇ ਵੱਡੇ ਰੈਂਕ ਦੇ ਇਹ ਆਉਂਦੇ ਨੇ ਤੇ ਸਾਡਾ ਇਹ ਜਿਹੜਾ ਮਨੋਬਲ ਕਾਫੀ ਵਾਧਾ ਹੈ ਜੀ।